ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਰਾਵਾਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਤੁਹਾਡੇ ਸਾਹਮਣੇ ਮੈਂ ਗੀਤ ਪੇਸ਼ ਕਰਨ ਲੱਗੀ ਹਾਂ, ਇਹ ਜਦੋਂ ਇੱਕ ਧੀ ਦੀ ਡੋਲੀ ਵਿਦਾ ਹੋਣ ਲੱਗਦੀ ਹੈ ਨਾ, ਤਾਂ ਉਹ ਆਪਦੇ ਮਨ ਦੇ ਜਿਹੜੇ ਅੰਦਰਲੇ ਵਲਵਲੇ ਨੇ ਉਹ ਉਦੋਂ ਬੋਲਦੀ ਹੈ। ਮਾਂ ਨੂੰ, ਭਾਈਆਂ ਨੂੰ ਕੀ ਕਹਿੰਦੀ ਹੈ, ਤੁਸੀਂ ਗੀਤ ਰਾਹੀਂ ਸੁਣਿਓ। ਬਹੁਤ ਹੀ ਪਿਆਰਾ ਗੀਤ ਹੈ, ਬਹੁਤ ਸੋਹਣਾ ਗੀਤ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ ਤੇ ਸਾਰਾ ਸੁਣਿਓ ਇਹਨੂੰ, ਵਿੱਚੋਂ ਨਾ ਛੱਡਿਓ, ਫਿਰ ਮਜ਼ਾ ਆਉਂਦਾ ਹੁੰਦਾ ਗੀਤ ਸੁਣ ਕੇ। ਸੋ ਮਾਣੋ ਆਨੰਦ। ਦੋ ਮੰਜੀਆਂ ਇੱਕ ਜੰਗਲਾ ਵੇ ਤੇਰਾ ਬੰਗਲਾ ਬਾਵਲਾ ਸੋਹਣਾ। ਦੋ ਮੰਜੀਆਂ ਇੱਕ ਜੰਗਲਾ ਵੇ ਤੇਰਾ ਬੰਗਲਾ ਬਾਵਲਾ ਸੋਹਣਾ। ਤੇਰਾ ਪਿੱਪਲ ਬੋਹੜ ਪੁਰਾਣਾ, ਪੀਂਘ ਦਾ ਡਾਣਾ ਕਿਤੇ ਨੀ ਹੋਣਾ। ਤੇਰਾ ਪਿੱਪਲ ਬੋਹੜ ਪੁਰਾਣਾ, ਪੀਂਘ ਦਾ ਡਾਣਾ ਕਿਤੇ ਨੀ ਹੋਣਾ। ਤੇਰੇ ਖੇਤਾਂ ਦੇ ਵਿੱਚ ਛੱਲੀਆਂ ਵੇ ਧੀਆਂ ਚੱਲੀਆਂ ਹਵਾ ਦੇ ਵਿੱਚ ਲੈ ਲਗਰਾਂ। ਤੇਰੇ ਖੇਤਾਂ ਦੇ ਵਿੱਚ ਛੱਲੀਆਂ ਧੀਆਂ ਚੱਲੀਆਂ ਹਵਾ ਦੇ ਵਿੱਚ ਲਗਰਾਂ। ਮਾਂ ਕਹਿੰਦੀ ਸੀ ਸਾਨੂੰ ਝੱਲੀਆਂ, ਲੈ ਉੱਡ ਚੱਲੀਆਂ ਹਵਾ ਦੇ ਝੋਂਕੇ। ਮਾਂ ਕਹਿੰਦੀ ਸੀ ਸਾਨੂੰ ਝੱਲੀਆਂ ਵੇ ਲੈ ਉੱਡ ਚੱਲੀਆਂ ਹਵਾ ਦੇ ਝੋਂਕੇ। ਮੈਨੂੰ ਛੇਤੀ ਮਿਲਣੇ ਆਇਓ, ਨਾਲੇ ਮੈਨੂੰ ਦਿਓ ਟੱਬਰ ਦੀਆਂ ਖਬਰਾਂ। ਮੈਨੂੰ ਛੇਤੀ ਮਿਲਣੇ ਆਇਓ, ਨਾਲੇ ਮੈਨੂੰ ਦਿਓ ਟੱਬਰ ਦੀਆਂ ਖਬਰਾਂ।
ਜਾਂਦੀ ਨੂੰ ਵੀਰਾ ਰੋਕ ਲੈ ਵੇ ਕੋਈ ਅੱਜ ਦਾ ਮੌਕਾ, ਬੋਚ ਲੈ ਵੇ ਤੇਰੀ ਭੈਣ ਵਾਸਤੇ ਪਾਵੇ। ਮੈਨੂੰ ਜਾਂਦੀ ਨੂੰ ਵੀਰਾ ਰੋਕ ਲੈ ਵੇ ਕੋਈ ਅੱਜ ਦਾ ਮੌਕਾ, ਬੋਚ ਲੈ ਵੇ ਤੇਰੀ ਭੈਣ ਵਾਸਤੇ ਪਾਵੇ। ਮੈਨੂੰ ਮਿਲਣੇ ਨੂੰ ਆਇਓ ਛੇਤੀ ਵੇ, ਕਿਤੇ ਪਰਾਂ ਮੈਂ ਹਉਕੇ ਹਾਵੇ। ਮੈਨੂੰ ਮਿਲਣੇ ਨੂੰ ਆਇਓ ਛੇਤੀ ਵੇ, ਕਿਤੇ ਪਰਾਂ ਮੈਂ ਹਉਕੇ ਹਾਵੇ। ਸੁਣ ਲੈ ਮੇਰੀ ਭਾਬੀ ਨੀ, ਤੂੰ ਮੱਚਦੀ ਵਾਂਗ ਮਤਾਬੀ, ਨਣਦਾਂ ਚੱਲੀਆਂ ਸਹੁਰੇ। ਸੁਣ ਲੈ ਮੇਰੀ ਭਾਬੀ ਨੀ, ਤੂੰ ਮੱਚਦੀ ਵਾਂਗ ਮਤਾਬੀ ਨੀ, ਨਣਦਾਂ ਚੱਲੀਆਂ ਸਹੁਰੇ। ਹੁਣ ਸਾਨੂੰ ਵੀ ਕੋਈ ਤੱਕਦਾ ਰਾਹ, ਮੇਰੇ ਹੋ ਗਏ ਫੇਰੇ। ਹੁਣ ਸਾਡਾ ਵੀ ਕੋਈ ਤੱਕਦਾ ਰਾਹ, ਮੇਰੇ ਹੋ ਗਏ ਫੇਰੇ। ਹੁਣ ਮੇਰਾ ਨਾ ਇੱਥੇ ਜ਼ੋਰ ਨੀ, ਮੈਂ ਹੋ ਗਈ ਆਂ ਕਮਜ਼ੋਰ ਨੀ, ਮੈਨੂੰ ਪਾ ਦਿਓ ਡੋਲੀ। ਹੁਣ ਮੇਰਾ ਨਾ ਇੱਥੇ ਜ਼ੋਰ ਨੀ, ਮੈਨੂੰ ਮੈਂ ਹੋ ਗਈ ਆਂ ਕਮਜ਼ੋਰ ਨੀ, ਮੈਨੂੰ ਪਾ ਦਿਓ ਡੋਲੀ। ਅੱਜ ਤੱਕ ਜੋ ਬੋਲਿਆ ਮਾਫ ਕਰੀਂ, ਜੇ ਮੈਂ ਬਹੁਤਾ ਬੋਲੀ। ਅੱਜ ਤੱਕ ਭਾਬੀ ਵੇ ਮੈਨੂੰ ਮਾਫ ਕਰੀਂ, ਜੇ ਮੈਂ ਬਹੁਤਾ ਬੋਲੀ।
ਮੇਰਾ ਤੂੰ ਹੀ ਵੀਰਾ ਸਹਾਰਾ ਵੇ, ਭਾਵੇਂ ਦੇਈਂ ਨਾ ਕੋਈ ਸੰਧਾਰਾ ਵੇ, ਪਰ ਮਿਲਣੋਂ ਨਾ ਹਟ ਜੀ। ਮੇਰਾ ਤੂੰ ਹੀ ਵੀਰਾ ਸੰਦਾ ਸਹਾਰਾ ਵੇ, ਭਾਵੇਂ ਦੇਵੀਂ ਨਾ ਕੋਈ ਸੰਧਾਰਾ ਵੇ, ਪਰ ਮਿਲਣੋਂ ਨਾ ਹਟ ਜੀ। ਉਤਲਾ ਰੋਸਾ ਕੀ ਕਰੂ ਵੇ, ਤੂੰ ਦਿਲੋਂ ਨਾ ਵਟ ਜੀ। ਸੁਣ ਅੰਮੜੀ ਜਾਇਆ, ਉਤਲਾ ਰੋਸਾ ਕੀ ਕਰੂ ਵੇ, ਤੂੰ ਦਿਲੋਂ ਨਾ ਵਟ ਜੀ। ਦੋ ਮੰਜੀਆਂ ਇੱਕ ਜੰਗਲਾ ਵੇ, ਤੇਰਾ ਬੰਗਲਾ ਬਾਬਲਾ ਸੋਹਣਾ। ਦੋ ਮੰਜੀਆਂ ਇੱਕ ਜੰਗਲਾ ਵੇ, ਤੇਰਾ ਬੰਗਲਾ ਬਾਬਲਾ ਸੋਹਣਾ। ਤੇਰਾ ਪਿੱਪਲ ਬੋਹੜ ਪੁਰਾਣਾ, ਪੀਂਘ ਦਾ ਡਾਣਾ ਕਿਤੇ ਨੀ ਹੋਣਾ। ਤੇਰਾ ਪਿੱਪਲ ਬੋਹੜ ਪੁਰਾਣਾ, ਪੀਂਘ ਦਾ ਡਾਣਾ ਕਿਤੇ ਨੀ ਹੋਣਾ। ਧੰਨਵਾਦ ਜੀ।